ਤੁਸੀਂ ਲੋਗੋ ਦੀ ਗੱਲ ਕੀਤੀ, ਮੀ bhangra ਲਿਖਿਆ ਹੋਇਆ।
ਜੀ ਮੈਮ।
ਤੁਸੀਂ bhangra ਅਕੈਡਮੀ ਵੀ ਚਲਾ ਰਹੇ ਹੋ ਨਾਲ, ਤੇ ਮੀ bhangra ਅਕੈਡਮੀ ਦੇ ਪਿੱਛੇ ਵੀ ਕੋਈ ਰਾਜ਼ ਹੈ ਈਗਲ ਅਕੈਡਮੀ ਵਾਂਗੂ?
ਮੇਰੀ bhangra ਅਕੈਡਮੀ ਵੀ ਹੈ ਜੀ, ਹਾਂਜੀ। ਮੈਂ ਹੈਗਾ ਜੀ, ਹੈਗਾ। ਆ ਦੇਖੋ, ਅੱਗੇ ਮੀ ਲਿਖਿਆ, ਪਿੱਛੇ ਮਜੈਸਟਿਕ ਈਗਲ ਬਣਿਆ। ਐਕਚੁਅਲੀ ਮੀ ਦਾ ਮੀਨਿੰਗ ਹੈ ਮਜੈਸਟਿਕ ਈਗਲ ਹੈ।
ਅੱਛਾ।
ਮੈਂ bhangra coach ਸੀ ਤੇ ਮੈਨੂੰ ਕਿਸੇ ਨੇ ਕਿਹਾ ਵੀ ਯਾਰ ਤੂੰ basketball ਵੀ ਕਰਾਉਣਾ, ਤੂੰ bhangra ਵੀ ਕਰਾਇਆ ਕਰ, ਹਨਾ।
ਹੂੰ
Bhangra ਪਾਉਣਾ ਮੈਨੂੰ ਬੜਾ ਪਸੰਦ ਹੈ ਮੈਮ, ਸ਼ੁਰੂ ਤੋਂ ਪਸੰਦ ਹੈ, ਹਨਾ।
ਹੂੰ।
ਇਹਦਾ ਵੀ ਬੜਾ ਇੰਸੀਡੈਂਟ, ਮੈਂ ਕਦੇ ਸਿੱਖਣ ਗਿਆ ਸੀ bhangra ਛੋਟਾ ਜਿਹਾ ਹੁੰਦਾ, ਮੈਨੂੰ ਕਿਸੇ ਨੇ ਕਿਹਾ ਸੀ ਚਲੋ ਚੱਲ ਤੇਰੇ ਵਾਸਤੇ ਹੈ ਨਹੀਂ, ਵੀ ਛੋਟੂ ਚੱਲ ਤੇਰੇ ਵਾਸਤੇ ਨਹੀਂ।
ਅੱਛਾ।
ਉਹ ਵੱਡੇ ਵੱਡੇ ਸੀ, ਮੈਂ ਸਾਈਕਲ ਦੀ ਮਾਰੀ ਅੱਡੀ ਚਲਾ ਗਿਆ, ਡਰ ਗਿਆ ਸੀ ਮੈਂ, ਹਨਾ।
ਹੂੰ ਹੂੰ ਹੂੰ।
ਹੌਲੀ ਹੌਲੀ ਮੈਮ ਮੈਂ ਹਟਿਆ ਨਹੀਂ ਜੀ, ਜਿੱਦੀ ਤਾਂ ਪਹਿਲੇ ਦਿਨ ਤੋਂ ਹੈਗਾ ਸੀ। ਹੁਣ bhangra ਅਕੈਡਮੀ ਚਲਾਉਣਾ ਜੀ ਮੈਂ।
ਅੱਛਾ।
ਫਿਰ ਜਦੋਂ ਇਹ ਅਸੀਂ ਰਜਿਸਟਰ ਕਰਾਈ ਮੈਮ, ਇਹ ਗਵਰਨਮੈਂਟ ਆਫ ਇੰਡੀਆ ਤੋਂ ਟ੍ਰੇਡਮਾਰਕ ਰਜਿਸਟਰ ਹੈ ਮੇਰਾ।
ਅੱਛਾ।
ਤੇ ਉਹਦੇ 'ਚ ਕੀ ਹੋਇਆ, ਕਹਿੰਦੇ ਵੀ ਇਹਦਾ ਨਾਮ ਰੱਖਣਾ bhangra ਅਕੈਡਮੀ ਦਾ। ਉਹ ਇਹਦਾ ਇੱਕ ਵੈਂਚਰ ਹੀ ਹੈ, ਮਜੈਸਟਿਕ ਈਗਲ sports ਅਕੈਡਮੀ ਦਾ ਇੱਕ ਪਾਰਟ ਹੈ ਮੀ। ਮੀ ਦਾ ਮਾਨੇ ਮਜੈਸਟਿਕ ਈਗਲ ਹੀ ਹੈ।
ਅੱਛਾ।
ਮੇਰੀ ਠੀਕ ਹੈ ਅਕੈਡਮੀ, ਬੱਚੇ ਅੱਛਾ ਨੱਚਦੇ ਆ।
ਹੂੰ।
ਬਾਕੀ ਹਰ ਬੰਦਾ ਆਪਣੇ ਕੰਮ ਨੂੰ ਚੰਗਾ ਹੀ ਕਹਿੰਦਾ।
ਨਹੀਂ, ਅਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ, ਜਿਵੇਂ ਤੁਹਾਡੇ ਕੋਲੇ ਬਹੁਤ ਸਾਰੇ ਬੱਚੇ ਆਉਂਦੇ ਨੇ ਭੰਗੜੇ ਦੇ ਵਿੱਚ ਵੀ।
ਜੀ ਮੈਮ, ਜੀ ਮੈਮ,
ਬਹੁਤ ਸਾਰੀਆਂ ਵੀਡੀਓਜ਼ ਇਹੋ ਜਿਹੀਆਂ ਵੀ ਹੁੰਦੀਆਂ ਨੇ ਜਿਹਦੇ ਵਿੱਚ ਕੁਛ ਕੁ ਸਰੀਰਕ ਤੌਰ ਤੇ ਜਿਹੜੇ ਥੋੜੇ ਜਿਹੇ ਜਿਵੇਂ ਪੂਰੀ ਕੋਈ ਮਾੜੀ ਮੋਟੀ ਕਮੀ ਹੋਵੇ ਸਰੀਰਕ ਤੌਰ ਤੇ, ਤੇ ਉਹ ਬੱਚੇ ਵੀ ਆਉਂਦੇ ਨੇ, ਤੁਸੀਂ ਉਹਨਾਂ ਨੂੰ ਵੀ ਬਹੁਤ ਸਿਖਾਉਂਦੇ ਹੋ।
ਜੀ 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 ਜੀ।
ਕਿਵੇਂ ਤੁਸੀਂ ਉਹਨਾਂ ਦੇ ਨਾਲ ਕਿਵੇਂ ਡੀਲ ਕਰਦੇ ਹੋ?
ਮੈਮ ਉਹ ਤਾਂ ਪਹਿਲਾਂ ਨਾ ਇੱਕ ਲੜਕੀ ਹੈਗੀ ਮੇਰੇ ਕੋਲ, 20-22 ਸਾਲ ਦੀ ਕੁੜੀ ਹੈ, ਹਨਾ।
ਹੂੰ
ਰੱਬ ਬੜੀ ਵੱਡੀ ਚੀਜ਼ ਹੈ। ਉਹ ਨਾ ਜਿਹਦਾ ਸੇਮ ਕਹਿ ਤੁਸੀਂ, ਉਹਦੇ ਹੱਥ ਨਾ ਬਸ ਇਦਾਂ ਤੱਕ ਜਾਂਦੇ ਸੀ।
ਹੂੰ
ਤੁਸੀਂ ਅੱਜ ਤੁਹਾਨੂੰ ਮੈਂ ਵੀਡੀਓ ਦਿਖਾਊਂਗਾ ਇਸ ਤੋਂ ਬਾਅਦ ਨਾ, ਉਹਦੇ ਹੱਥ ਉੱਪਰ ਜਾ ਰਹੇ ਨੇ, ਉਹ ਪ੍ਰੋਪਰ ਐਕਸ਼ਨ ਕਰਦੀ ਹੈ, ਉਹ ਮੂਵਮੈਂਟ ਕਰਨ ਲੱਗ ਗਈ।
ਹੂੰ।
Bhangra ਵੀ ਇੱਕ sports ਦਾ ਪਾਰਟ ਹੀ ਹੈ, ਫਿਜ਼ੀਕਲ ਐਕਟੀਵਿਟੀ ਹੈ।
ਹਾਂਜੀ। ਹੂੰ
ਉਹ ਅੱਜ ਦੀ ਡੇਟ 'ਚ ਬੱਚਾ ਅੱਛਾ ਪਰਫਾਰਮ ਕਰ ਰਿਹਾ ਹੈ, ਹਨਾ ਜੀ।
ਹੂੰ।
ਉਹਦਾ ਸਰੀਰ ਖੁੱਲਣ ਲੱਗ ਗਿਆ। ਮੈਮ ਬ੍ਰੇਕਫਾਸਟ ਨਹੀਂ ਕੀਤਾ ਸੀ ਉਹਨੇ 8 ਸਾਲ।
ਅੱਛਾ।
ਹੁਣ ਬ੍ਰੇਕਫਾਸਟ ਕਰਕੇ ਪਹਿਲਾਂ ਉਹਨੂੰ ਪੁੱਛਦਾ ਵੀ ਹਾਂ ਪੁੱਤ ਖਾ ਲਿਆ? ਹਾਂਜੀ। ਉਹ ਕਿਉਂਕਿ ਭੁੱਖ ਲੱਗਦੀ ਹੈ।
ਹੂੰ
ਜਾਂ ਤਾਂ ਉਹਨੂੰ ਹੱਡੀਆਂ ਦੀ ਮੁੱਠ ਬਣਾਓ, ਤੁਸੀਂ ਬੈੱਡ ਤੇ ਪਾਈ ਰੱਖੋ।
ਹੂੰ।
ਡੇਲੀ ਕੁੜੀ 7 ਵਜੇ ਸਵੇਰੇ ਮੇਰੇ ਕੋਲ bhangra ਅਕੈਡਮੀ ਹੁੰਦੀ ਹੈ।
ਅੱਛਾ।
ਮੈਂ ਤੁਹਾਨੂੰ ਕੁਝ ਵੀਡੀਓ ਦਿਖਾਊਂਗਾ, ਸ਼ਾਇਦ ਤੂੰ ਦੇਖਿਆ ਵੀ ਹੋਣੀ ਆ। ਬਾਕੀ ਮੈਂ 50 ਸਾਲ ਤੋਂ ਲੈ ਕੇ ਉਹ 6 ਸਾਲ ਦਾ ਬੱਚਾ ਆਉਂਦਾ ਤੇ ਲੋਕ ਆਪਣੇ ਲਈ ਟਾਈਮ ਕੱਢਦੇ ਨੇ।
ਹੂੰ। ਅੱਛਾ, 50 ਸਾਲ ਤੱਕ ਦੇ ਲੋਕ ਵੀ ਆਉਂਦੇ ਨੇ bhangra ਸਿੱਖ?
50, ਮੈਂ ਇੱਕ 75 ਸਾਲ ਦੇ ਆਏ ਸੀ ਅੰਕਲ ਜੀ, ਮੈਂ ਉਹਨਾਂ ਨੂੰ ਅੰਕਲ ਜੀ ਕਹਿੰਦਾ ਸੀ।
ਅੱਛਾ। ਹੂੰ
ਮੈਂ ਸਿਖਾਇਆ ਉਹਨਾਂ ਨੂੰ, ਹੀ is so good.
ਹੂੰ।
ਪਿੱਚ ਉੱਪਰ ਥੱਲੇ ਅਸੀਂ ਕਰ ਦਿੰਦੇ ਆ, ਬਟ ਗੱਲ ਤਾਂ ਮੈਮ ਜਿੰਦਾ ਦਿਲੀ ਦੀ ਹੈ, ਗੱਲ ਤਾਂ ਕੌਨਫੀਡੈਂਸ ਦੀ ਹੈ।
ਜ਼ਿੰਦਾ ਦਿਲੀ ਦੀ ਹੈ। ਹੂੰ
ਹੁਣ ਤੁਸੀਂ ਕਹੇ ਨਾ, ਮੈਂ ਤੁਹਾਨੂੰ ਕੁੜੀ ਦੀ ਵੀਡੀਓ ਜ਼ਰੂਰ ਦਿਖਾਊਂਗਾ, ਤੁਸੀਂ ਉਹਨੂੰ, ਉਹਦਾ ਨਾਮ ਐਮਨ ਹੈ ਤੇ ਮੇਰੇ ਬੜੇ ਕਲੋਜ਼ ਹੈ, ਹਨਾ।
ਹੂੰ
ਉਹ ਇੱਕ ਦਿਨ ਡਾਕਟਰ ਮੇਰਾ ਹੱਸ ਪਿਆ ਸੀ, ਇੱਕ ਮੈਂ ਹਾਰਟ ਵਾਲਾ ਬੰਦਾ ਤੇ ਉਧਰੋਂ ਅਸੀਂ ਲੱਗੇ ਹੋਏ ਆ।
ਹੂੰ ਹੂੰ
ਭੁੱਲ ਜਾਓ ਸਾਰਾ ਕੁਝ, ਜੋ ਉਹਨੇ ਦੇਤਾ ਉਹਨੂੰ ਯੂਜ਼ ਕਰਨਾ।
ਹੂੰ
ਮਾਂ ਪਿਓ ਜੌਬ ਕਰਦੇ ਨੇ ਜੀ, ਸਾਡੇ ਕੋਲ ਫਲੈਟ ਹੈ ਜੀ, ਛੋਟਾ ਘਰ ਹੈ ਜੀ, ਬਹਾਨੇ ਨੇ। ਜੇ ਅਕੈਡਮੀ 'ਚ ਲਿਆ ਦੋ ਨਿਆਣਾ, ਸ਼ਾਮ ਨੂੰ ਪਾਰਕ 'ਚ ਸੈਰ ਕਰਾ ਲਓ, ਹਨਾ?
ਹੂੰ ਹੂੰ।
ਤਾਂ ਇਹ ਚੀਜ਼ਾਂ ਕਿਤੇ ਨਾ ਕਿਤੇ ਤੁਸੀਂ ਮਤਲਬ ਕਾਊਂਟ ਕਰਦੀਆਂ ਨੇ। ਕਾਊਂਟ ਕਰਦੀਆਂ ਨੇ। ਤਾਂ ਸਾਨੂੰ ਸਾਰਾ ਚੀਜ਼ਾਂ ਨੂੰ ਲੈਣਾ ਪਊਗਾ ਜੀ ਪੋਜ਼ਿਟਿਵ। ਪਹਿਲਾਂ ਮੈਂ ਉਹ ਬੱਚੇ ਨੂੰ ਮਨਾ ਕਰਤਾ ਸੀ, ਮੈਂ ਕਿਹਾ ਵੀ ਮੈਂ ਟ੍ਰੇਨ ਨਹੀਂ ਆ ਸਿਖਾਉਣ ਲਈ, ਮੈਂ ਸਿਖਾ ਨਹੀਂ ਹੋਣਾ। ਤੇ ਉਹਦੇ ਪੇਰੈਂਟਸ ਮੈਮ ਕਹਿੰਦੇ, ਉਹਦੀ ਮੰਮੀ ਨੂੰ ਮੈਂ ਸਿਖਾਉਂਦਾ ਜੀ। ਤੇ ਕਹਿੰਦੇ ਵੀ ਤੁਸੀਂ ਇਹਨੂੰ ਸਿਖਾਓ, ਤੁਹਾਡੇ ਕੋਲ ਟਾਈਮ ਸਪੈਂਡ ਕਰੇ। ਮੈਂ ਫਿਰ ਪੜ੍ਹਨ ਲੱਗ ਗਿਆ, ਸਿਖਾਉਣਾ ਕਿਵੇਂ ਹੈ, ਤੇ ਪਤਾ ਨਹੀਂ ਕਿੱਦਾਂ ਮੈਂ ਸਿਖਾਤਾ ਜੀ ਉਹਨੂੰ, ਲੱਗੀ ਹੋਈ ਹੈ ਹੁਣ। ਤੁਸੀਂ ਉਹਨੂੰ ਰਿਦਮ 'ਚ ਔਰ ਫੇਸ 'ਚ ਇੱਕ ਵੀ ਪਰਸੈਂਟ ਗਲਤੀ ਨਹੀਂ ਦਿਖਾ ਸਕਦੇ ਤੁਸੀਂ। I will show you some videos, ਮੈਂ ਤੁਹਾਨੂੰ ਵੀਡੀਓ ਦਿਖਾਊਂਗਾ, ਤੁਸੀਂ ਕਹੋਗੇ ਹਰਜੀਤ ਸਰ ਵੀ ਸਹੀ ਹੈ ਕੰਮ। ਬੜਾ ਮਜ਼ਾ ਆਉਂਦਾ ਮੈਮ ਲਾਈਫ ਦਾ ਬੜਾ। ਇਹੀ ਤਾਂ ਚੈਲੰਜ ਨੇ। sports ਇਹੀ ਤਾਂ ਸਿਖਾਉਂਦੀ ਹੈ। ਮੈਨੂੰ ਤਾਂ ਲੱਗਦਾ ਸੀ ਯਾਰ ਸਪੋਰਟਸ ਮੈਂ ਚੱਕ ਦੂੰਗਾ, ਹਨਾ। ਪਹਿਲਾਂ ਮੈਂ ਨਾ ਕੀਤੀ, ਬਟ ਉਸ ਤੋਂ ਬਾਅਦ ਮੈਂ ਕਿਹਾ ਵੀ ਨਹੀਂ ਯਾਰ, ਪਿੱਛੇ ਕਿਉਂ ਹਟਣਾ, ਅਸੀਂ ਉਹਨੂੰ ਸਿਖਾਉਣ ਲੱਗ ਗਏ, ਸਿੱਖ ਗਈ।
ਤੇ ਉਹਨਾਂ ਨੇ ਸਿੱਖਿਆ ਵੀ?
ਉਹ ਮੈਮ ਬਹੁਤ ਵਧੀਆ, ਬਹੁਤ ਵਧੀਆ। ਇੱਕ ਦੋ ਸਿੰਗਰ ਨੇ ਸਾਡੇ ਭਾਈ ਸਾਹਿਬ, ਉਹਨਾਂ ਨੇ ਉਹਦੀ ਵੀਡੀਓ ਵੀ ਪਾਈ, ਬੜਾ ਬੜਾ ਅੱਛਾ ਐਪਰੀਸ਼ੀਏਟ ਵੀ ਕੀਤਾ। ਅੱਛਾ ਰਿਹਾ ਮੈਮ। ਹਾਂਜੀ।
ਤੇ ਮੈਂ ਅਖੀਰ ਦੇ ਵਿੱਚ ਚਾਹੁੰਦੀ ਆ ਵੀ ਤੁਹਾਡੇ ਕੋਲੇ ਕਿੰਨੇ ਸਾਲ ਹੋ ਗਏ, ਕਿੰਨੇ ਬੱਚੇ ਤੁਹਾਡੇ ਕੋਲੇ ਆਉਂਦੇ ਨੇ, ਕਿੰਨੇ ਪਲੇਅਰ ਬਣੇ ਨੇ ਅੱਗੇ ਜਾ ਕੇ, ਹਨਾ? ਨੈਸ਼ਨਲ ਲੈਵਲ ਤੱਕ ਵੀ ਖੇਡੇ ਨੇ ਬੱਚੇ।
ਜੀ ਮੈਮ, ਜੀ ਮੈਮ।
ਤੇ ਇੱਕ ਤਜਰਬਾ ਹੈ ਤੁਹਾਡੇ ਕੋਲੇ ਜ਼ਿੰਦਗੀ ਦਾ, ਭੰਗੜੇ ਦੇ ਵਿੱਚ ਵੀ, bhangra ਅਕੈਡਮੀ ਦੇ ਵਿੱਚ ਵੀ ਕਿੰਨੇ ਨਵੇਂ ਨਵੇਂ ਤਰ੍ਹਾਂ ਦੇ ਲੋਕ, ਬੱਚੇ ਤੁਹਾਡੇ ਕੋਲੇ ਆਉਂਦੇ ਨੇ, ਛੋਟੀ ਉਮਰ ਤੋਂ ਲੈ ਕੇ 75 ਸਾਲ ਤੱਕ ਦੇ ਅੰਕਲ ਜੀ ਤੁਹਾਡੇ ਕੋਲੇ ਆਏ, ਹਨਾ?
ਜੀ ਜੀ।
ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਤੁਸੀਂ ਕੀ ਨਿਚੋੜ ਕੱਢਦੇ ਹੋ ਤੇ ਸਾਡੇ ਦਰਸ਼ਕਾਂ ਨੂੰ ਕੀ ਦੱਸਣਾ ਚਾਹੁੰਦੇ ਹੋ?
ਮੈਮ, ਦਰਸ਼ਕਾਂ ਨੂੰ ਤਾਂ ਇਹ ਦੱਸਣਾ ਚਾਹੂੰਗਾ, ਜੇ ਬੱਚਿਆਂ ਦੀ ਗੱਲ ਕਰੀਏ ਨਾ, ਬੱਚਿਆਂ ਨੂੰ ਕੱਢੋ ਬਾਹਰ, ਬੱਚਿਆਂ ਨੂੰ ਬਾਹਰ ਕੱਢੋ। ਜੇ ਤੁਹਾਡੇ ਮਾਧਿਅਮ ਨਾਲ ਕੋਈ ਸੁਣ ਰਿਹਾ ਬੰਦਾ ਨਾ, ਬਹਾਨੇ ਲਾਉਣ ਦੀ ਬਜਾਏ, ਐਕਸਕਿਊਜ਼ ਦੇਣ ਦੀ ਬਜਾਏ, ਅਸੀਂ ਬੱਚਿਆਂ ਨੂੰ ਟਾਈਮ ਮੈਨੇਜਮੈਂਟ ਸਿਖਾ ਦਈਏ ਵੀ ਪੁੱਤ, ਆਹ ਘੰਟਾ ਤੇਰਾ ਤੂੰ ਪੜ੍ਹਨਾ, ਆਹ ਟਾਈਮ ਤੇਰਾ ਖੇਡਣ ਦਾ, ਆਹ ਟਾਈਮ ਤੇਰੇ ਮੋਬਾਈਲ ਦਾ। ਇਹ ਹੁਣ ਐਡ ਕਰਨਾ ਪਊਗਾ ਤੁਹਾਨੂੰ। ਬਜਾਏ ਕਿ 4 ਘੰਟੇ ਮੋਬਾਈਲ ਚਲਾਉਣ ਦੇ, ਉਹਨੂੰ ਤੁਸੀਂ ਘੱਟੋ ਘੱਟ ਘੰਟੇ ਕੁ ਤੱਕ ਤਾਂ ਲਿਆਓ। ਉਹ 2 ਘੰਟੇ ਟਾਈਮ ਸੇਵ ਕਰਕੇ ਉਹਨੂੰ ਗੇਮਸ ਤਾਂ ਪਾ ਦਿਓ। ਤਾਂ ਪੇਰੈਂਟਸ ਨੂੰ ਰਿਕੁਐਸਟ ਹੈ ma'am, not only this academy, ਕਿਤੇ ਵੀ ਬੱਚਾ ਕੱਢੋ ਘਰੋਂ, ਉਹਨੂੰ ਉੱਡਣ ਦਿਓ, ਈਗਲ ਬਣਨ ਦਿਓ, ਲਾਈਫ 'ਚ ਕਾਮਯਾਬ ਹੋ ਜਾਊਗਾ। ਜਿੱਦਣ ਆਪਾਂ ਨਹੀਂ ਰਹੇ ਨਾ ਸਾਥ, ਪ੍ਰੋਬਲਮ ਚ ਆਣਗੇ ਨਿਆਣੇ। ਮੇਰਾ ਜਿੱਦਾਂ ਹੋ ਗਿਆ ਸੀ, ਮੈਂ ਉਦੋਂ ਮੇਰਾ ਨਿਆਣਾ 8 ਸਾਲ ਦਾ ਸੀ ਤੇ ਅੱਜ ਹੁਣ ਆਪਾਂ ਪਲੇਅਰ ਦੀ ਗੱਲ ਕਰ ਲਈਏ, ਮੇਰੀ ਅਕੈਡਮੀ ਹੁਣ 12 ਨੈਸ਼ਨਲ ਪਲੇਅਰ ਨੇ ਮੈਮ। ਮੇਰੇ ਲਈ ਪ੍ਰਾਊਡ ਹੈ। ਕਹਿੰਦੇ ਨੇ ਜਿਹਨੂੰ ਮਰਨਾ ਸੌਖਾ ਹੋ ਜਾਂਦਾ ਬੰਦੇ ਦਾ। ਸਾਡੀ ਏਡੀ ਵੱਡੀ ਲੈਵਲ ਨਹੀਂ, ਸਾਡੇ ਜਿੱਦਾਂ ਡਿਸਟ੍ਰਿਕਟ ਖੇਲ ਹੈ, ਸਾਡੇ ਲਈ ਬਹੁਤ ਹੈ, ਪਰ ਇਸ time 12 national player boys girls ਨੇ। ਉਹਦੇ ਵਿੱਚੋਂ ਕਈਆਂ ਦਾ ਇੱਕ ਮੁੰਡਾ ਸਾਡਾ ਗੈਰੀ ਹੈ, ਹਨਾ, ਉਹਦਾ ਨੈਸ਼ਨਲ ਚੋਂ ਗੋਲਡ ਆਇਆ ਹੁਣੇ ਅੰਡਰ 19 ਚੋਂ, ਅੰਡਰ 17 ਚੋਂ ਵੀ ਗੋਲਡ ਮੈਡਲ ਹੈ ਨੈਸ਼ਨਲ ਲੈਵਲ ਤੇ।
ਤੋ ਬਾਕੀ ਹੋਰ ਬੱਚੇ ਵੀ ਸਾਡੇ ਕੁੜੀਆਂ ਜਾਂ ਮੁੰਡੇ ਨੈਸ਼ਨਲ ਖੇਲੇ ਨੇ। ਇਹ ਤੇ ਇੱਕ ਪ੍ਰਭਜੋਤ ਲੜਕੀ ਹੈ ਸਾਡੀ, ਉਹਦਾ CBSE national ਚੋਂ ਬ੍ਰੌਂਜ ਮੈਡਲ ਆਇਆ, ਕਲਸਟਰ ਚੋਂ ਗੋਲਡ ਮੈਡਲ ਆਇਆ।
ਅੱਛਾ ਜੀ।
ਤੋ ਮੇਰਾ ਤਾਂ ਪ੍ਰਾਊਡ ਹੈ ਜੀ।
ਹੂੰ ਬਿਲਕੁਲ।
ਮੇਰਾ ਤਾਂ ਬਹੁਤ ਮੈਂ ਪ੍ਰਾਊਡ ਹੈ ਮੇਰਾ, I like these things. ਤੋ ਮੈਨੂੰ ਲੱਗਦਾ ਮੇਰਾ ਜੀਵਨ ਦਾ ਸਫਲ ਹੈ, ਮਰਨਾ ਤਾਂ ਬਾਅਦ ਕਿਹਨੇ ਦੇਖਿਆ ਜੀ, ਹੈਨਾ? ਤੋ ਆਪਾਂ ਨੂੰ ਲੱਗਦਾ ਵੀ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ ਨਾ, ਵੀ ਬੱਚਿਆਂ ਨੂੰ ਯਾਰ ਕਰੋ ਉਹਨਾਂ ਲਈ ਕੁਛ ਇਮੋਸ਼ਨਲ ਕਹਿ ਲਓ, ਹਨਾ, ਤੁਸੀਂ ਇਹਨੂੰ ਜਿੱਦਾਂ ਮਰਜ਼ੀ ਲੈ ਲਓ, ਅਪੀਲ ਹੀ ਕਹਿ ਸਕਦੇ ਹਾਂ ਅਸੀਂ, ਠੀਕ ਹੈ? ਜ਼ਰੂਰੀ ਨਹੀਂ ਮੈਂ ਇੱਥੇ ਹੀ ਲੈ ਕੇ ਆਣਾ, ਉਹਨਾਂ ਨੂੰ ਜਰਾ ਕੱਢੋ ਘਰਾਂ ਤੋਂ ਬਾਹਰ। ਅਦਰਵਾਈਜ਼ ਆਪਾਂ ਲੋਕ ਬੈਕ ਫੁੱਟ ਤੇ ਆ ਜਾਂਗੇ, as a coach, as a parents ਅਸੀਂ ਫਲॉਪ ਹੋ ਜਾਂਗੇ ਜ਼ਿੰਦਗੀ 'ਚ। ਸੋ ਕੋਸ਼ਿਸ਼ ਕਰੋ ਵੀ ਆਪਾਂ ਨਿਆਣਿਆਂ ਵਾਸਤੇ ਕੁਝ ਕਰੀਏ, ਕੁਝ ਕਰੀਏ, ਹਨਾ? ਜਿਹੜੇ ਸਾਡੇ coach ਨੇ ਜਾਂ ਮੇਰੇ ਨਾਲ ਦੇ ਦੋਸਤ ਨੇ, ਐਫਰਟਸ ਲਾਓ, ਨਿਕਲੋ ਥੋੜਾ ਜਿਹਾ ਘਰੋਂ ਬਾਹਰ, ਹਨਾ? ਕੋਸ਼ਿਸ਼ ਕਰੋ, ਜੇ ਦੋ ਨਿਆਣੇ ਵੀ ਖਿਲਾ ਲਏ ਮੈਮ, ਸਾਰੇ ਪਲੇਅਰ ਨਹੀਂ ਬਣਦੇ ਹੁੰਦੇ। ਬੜੀਆਂ ਚੀਜ਼ਾਂ ਨੇ ਉਹਦੇ ਵਿੱਚ, ਹਨਾ? ਪਰ ਉਹਨਾਂ ਨੂੰ ਤੋਰ ਤਾਂ ਸਕਦੇ ਆ ਜੀ।
ਬਿਲਕੁਲ।
ਤੋਰ ਤਾਂ ਸਕਦੇ ਆ ਨਾ। ਤੋ ਮੇਰਾ ਤਾਂ ਮੰਨਣਾ ਇਹ ਹੈ ਵੀ ਆਪਾਂ ਨੂੰ ਥੋੜਾ ਜਿਹਾ ਕਰਨੇ ਚਾਹੀਦੇ ਨੇ ਐਫਰਟਸ।